ਤੁਸੀਂ ਇੱਕ ਪਖੰਡੀ ਸਾਧ ਜੋ ਕਿ ਸੋਸ਼ਲ ਮੀਡੀਆ ਤੇ, ਵੱਖ-ਵੱਖ ਮੀਡੀਆ ਦੇ ਅਦਾਰਿਆਂ ਤੇ, ਚੈਨਲਾਂ ਤੇ ਆ ਕੇ ਇਹ ਰੌਲਾ ਪਾ ਰਿਹਾ ਕਿ ਇਹ ਪਖੰਡ ਕਰਦੇ ਨੇ, ਪਖੰਡ ਕਰਦੇ ਨੇ, ਪਖੰਡ ਕਰਦੇ ਨੇ। ਮੈਂ ਉਹਨੂੰ ਦੱਸਣਾ ਚਾਹੁੰਦਾ, ਭਾਈ ਅਸੀਂ ਕਿਹੜਾ ਪਖੰਡ ਕਰਦੇ ਹਾਂ? ਸਾਡੇ ਧਰਮ ਦੀ ਆਸਥਾ ਸਾਡੀ ਆ, ਤੂੰ ਕੌਣ ਹੁੰਨਾ ਵਿੱਚ ਇੰਟਰਫੇਅਰ ਕਰਨ ਵਾਲਾ? ਤੂੰ ਆਪਣੇ ਨਾਲ ਕੁਝ ਕੁ ਜਿਹੜੇ ਅਖੌਤੀ ਲੀਡਰ ਨੇ ਉਹਨਾਂ ਨੂੰ ਨਾਲ ਲੈ ਕੇ ਤਾਂ ਤੂੰ ਕਦੀ ਕਿਤੇ ਪ੍ਰੈਸ ਕਾਨਫਰੰਸ ਕਰਦਾ, ਕਦੀ ਕਿਤੇ ਪ੍ਰੈਸ ਕਾਨਫਰੰਸ ਕਰਦਾ, ਕਦੀ ਕਿਤੇ ਬਿਆਨ ਦਿੰਦਾ। ਮੇਰੀ ਗੱਲ ਸੁਣ ਬਾਬੇ ਗੁਰਪ੍ਰੀਤ, ਤੈਨੂੰ ਆ ਪੰਜਾਬੀ ਦੇ ਵਿੱਚ ਸਮਝਾਉਣ ਲੱਗਿਆ। ਜੇ ਤੂੰ ਪਖੰਡਵਾਦ ਦੱਸਦਾ ਨਾ, ਤੇ ਪਖੰਡਵਾਦ ਮੈਂ ਤੁਹਾਡੇ ਧਰਮ 'ਚ ਹੀ YouTube ਦੇ ਵਿੱਚ ਅਨੇਕਾਂ ਵੀਡੀਓ ਪਈਆਂ, ਉਹਨੂੰ ਚੈੱਕ ਕਰ ਲਈ ਕਿ ਪਖੰਡਵਾਦ ਕਿਹਨੂੰ ਕਹਿੰਦੇ ਨੇ। ਠੀਕ ਹੈ ਜੀ। ਦੂਜੀ ਗੱਲ ਆ, ਇੱਕ ਹੋਰ ਪਤਾ ਨਹੀਂ ਆ ਮੈਂ ਵੀਡੀਓ ਦੇਖ ਰਿਹਾ ਸੀ, ਕਹਿੰਦਾ ਵੀ ਇਹਨਾਂ ਦਾ ਸੋਧਾ ਲਾ ਦਿਆਂਗੇ, ਸੋਧਾ ਲਾ ਦਿਆਂਗੇ। ਉਹ ਭਾਈ ਸੋਧਾ ਲਾ ਦਿਆਂਗੇ, ਅਸੀਂ ਨੇਪਾਲ ਤੋਂ ਆਏ ਆ ਜਾਂ ਅਸੀਂ ਚੀਨ ਦੇ ਵਿੱਚ ਰਹਿੰਦੇ ਆ? ਅਸੀਂ ਵੀ ਪੰਜਾਬ ਦੀ ਧਰਤੀ ਦੇ ਵਿੱਚ ਰਹਿੰਦੇ ਆ, ਅਸੀਂ ਵੀ ਪੰਜਾਬ ਦੀ ਧਰਤੀ ਦਾ ਪਾਣੀ ਪੀਂਦੇ ਆ ਜਿਹੜਾ ਤੁਸੀਂ ਪੀਂਦੇ ਹੋ, ਅਸੀਂ ਵੀ ਪੰਜਾਬ ਦੀ ਕਣਕ ਦੀ ਰੋਟੀ ਖਾਂਦੇ ਆ ਜਿਹੜੀ ਤੁਸੀਂ ਖਾਂਦੇ ਹੋ। ਇਹੋ ਜਿਹੀਆਂ ਓਛੀਆਂ ਗੱਲਾਂ ਉਹ ਕਰਦਾ ਹੁੰਦਾ ਜਿਹੜਾ ਧਾਰਮਿਕ ਅਕੀਦੇ ਦੇ ਸਿਸਟਮ ਦੇ ਵਿੱਚੋਂ ਬਾਹਰ ਹੋਵੇ, ਜਿਹਦੇ ਦਿਮਾਗ ਦੇ ਉੱਤੇ ਗੁਰਮਤਿ ਆ ਉਹਦਾ ਵਾਸ ਨਾ ਹੋਵੇ, ਉਹ ਇਹ ਗੱਲਾਂ ਕਰਦਾ ਹੁੰਦਾ। ਜਿਹੜਾ ਇੱਕ ਅਸਲੀ ਸਿੱਖ ਆ, ਗੁਰੂ ਦੇ ਲੜ ਲੱਗਿਆ ਹੋਇਆ ਜਿਹੜਾ ਸਿੱਖ ਆ, ਉਹ ਕਦੀ ਵੀ ਇਹੋ ਜਿਹੀ ਓਛੀ ਹਰਕਤ ਨਹੀਂ ਕਰੇਗਾ ਕਿ ਜਿਹਦੇ ਨਾਲ ਸਮਾਜ ਦੇ ਵਿੱਚ ਆਪਸ ਦੇ ਵਿੱਚ ਕੋਈ ਫਸਾਦ ਹੋਵੇ ਜਾਂ ਕੋਈ ਇਹੋ ਜਿਹਾ ਮਾਹੌਲ ਬਣੇ ਕਿ ਜਿਹਦੇ ਨਾਲ ਦੋ ਸਮਾਜਾਂ ਦੇ ਵਿੱਚ ਟਕਰਾਅ ਹੋਵੇ। ਤੁਸੀਂ ਕਹਿੰਦੇ ਹੋ ਕਿ ਇਹਨਾਂ ਦਾ ਪ੍ਰਚਾਰ ਪ੍ਰਸਾਰ ਤੇ ਇਹਨਾਂ ਨੇ ਜ਼ੋਰ ਦਿੱਤਾ, ਇਹ ਪਖੰਡ ਕਰਦੇ ਨੇ। ਅਸੀਂ ਭਾਈ ਪ੍ਰਚਾਰ ਪ੍ਰਸਾਰ ਤੇ ਪੂਰਾ ਜ਼ੋਰ ਲਾਇਆ। ਤੁਹਾਨੂੰ ਦਿੱਕਤ ਆ, ਤੁਸੀਂ ਆਪਣੀ ਲਾਈਨ ਵੱਡੀ ਕਰੋ ਭਾਈ। ਸਾਡੇ ਤੇ ਟੀਕਾ ਟਿੱਪਣੀ ਕਰਨ ਵਾਲੇ ਤੁਸੀਂ ਕੌਣ ਹੁੰਦੇ ਹੋ? ਜਦੋਂ ਕਿਸੇ ਦੀ ਲਾਈਨ ਛੋਟੀ ਕਰਨੀ ਹੋਵੇ, ਆਪਣੀ ਲਾਈਨ ਵੱਲ ਧਿਆਨ ਦੇਈਦਾ ਹੁੰਦਾ, ਆਪਣੀ ਲਾਈਨ ਵੱਡੀ ਕਰੋ। ਤੁਸੀਂ ਪਖੰਡਵਾਦ ਆਖਦੇ ਹੋ, ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ, ਬੜਾ ਕੁਝ ਨਿਕਲਣਾ ਵਿੱਚੋਂ। ਅਸੀਂ ਤਾਂ ਤੁਹਾਨੂੰ ਕਹਿੰਦੇ ਨਹੀਂ। ਆਹ ਵੀਡੀਓ ਦੇਖ ਰਿਹਾ ਸੀ ਬਾਬੇ ਗੁਰਪ੍ਰੀਤ ਤੇਰੀ, ਕਹਿੰਦਾ ਵੀ ਇਹਨਾਂ ਦੇ ਜਿਹੜੇ ਪਾਸਟਰ ਆ ਉਹ ਜ਼ਹਿਰ ਪੀ ਕੇ ਦਿਖਾਉਣ। ਭਾਈ ਵਧੀਆ ਗੱਲ ਆ ਵੀ ਤੂੰ ਤਾਂ ਬਹੁਤ ਵਧੀਆ ਸੁਝਾਅ ਦੇ ਦਿੱਤਾ, ਚੱਲ ਮੈਂ ਵੀ ਤੈਨੂੰ ਫਿਰ ਕਹਿ ਦਿੰਦਾ ਵੀ ਮੈਨੂੰ ਸਵਾ ਲੱਖ ਨਾਲ ਲੜ ਕੇ ਦਿਖਾ ਦੇ। ਯਾਰ ਤੂੰ ਕਿਹੜੇ ਹਿਸਾਬ ਕਿਤਾਬ ਦੇ ਨਾਲ ਤੂੰ ਕਹਿੰਦਾ ਵੀ ਮੈਂ ਕੀਰਤਨ ਕਰਦਾ? ਮੈਂ ਅਕਲ ਤੇਰੇ ਗਿੱਟਿਆਂ ਦੇ ਵਿੱਚ ਆ, ਗੱਲ ਕਰਨ ਦਾ ਤੈਨੂੰ ਨਹੀਂ ਪਤਾ। ਅਸਾਈਲਮ ਲੈ ਕੇ ਤੂੰ ਸਾਡੀ ਕ੍ਰਿਸਚੀਅਨ ਕੰਟਰੀ ਦੇ ਵਿੱਚ ਤੂੰ ਪਨਾਹ ਲਈ ਆ, ਤੂੰ ਕਿਹੜੀ ਗੱਲ ਕਰਦਾ? ਏਜੰਸੀਆਂ ਦਾ ਬੰਦਾ ਤੂੰ।
ਭਾਈ, ਅਸੀਂ ਉਹਨਾਂ ਲੋਕਾਂ ਦੀ ਸਾਰ ਲੈਂਦੇ ਆ ਜਿਨ੍ਹਾਂ ਲੋਕਾਂ ਨੂੰ ਤੁਸੀਂ ਪਛੜੇ ਹੋਏ ਦੱਸ ਕੇ, ਉਹਨਾਂ ਨੂੰ ਤੁਸੀਂ ਨੀਚ ਦੱਸ ਕੇ ਜਾਂ ਉਹਨਾਂ ਨੂੰ ਤੁਸੀਂ ਜਾਤ ਪਾਤ ਦੇ ਫਰਕ ਦੇ ਨਾਲ ਵਿਤਕਰਾ ਕਰਦੇ ਹੋ। ਅਸੀਂ ਉਹਨਾਂ ਨੂੰ ਗਲ ਨਾਲ ਲਾਉਂਦੇ ਆ, ਠੀਕ ਆ? ਅਸੀਂ ਕੋਈ ਧਰਮ ਪਰਿਵਰਤਨ ਨਹੀਂ ਕਰਦੇ। ਤੁਸੀਂ ਸਾਨੂੰ ਸਾਬਤ ਕਰਕੇ ਦਿਖਾ ਦਿਓ ਅਸੀਂ ਧਰਮ ਪਰਿਵਰਤਨ ਕੀਤਾ। ਅਸੀਂ ਮਨ ਪਰਿਵਰਤਨ ਕਰਦੇ ਆ। ਜਾਂ ਮੈਂ ਤੈਨੂੰ ਸਿੱਧਾ ਚੈਲੰਜ ਕਰਦਾ ਗੁਰਪ੍ਰੀਤ, ਤੂੰ ਚਾਰ ਐਤਵਾਰ ਆ ਜਾ ਅਪੋਸਟਲ ਅੰਕੁਰ ਨਰੂਲਾ ਜੀ ਦੇ ਚਰਚ। ਜੇ ਤੇਰਾ ਮਨ ਨਾ ਪਰਿਵਰਤਨ ਹੋਇਆ ਤਾਂ ਮੇਰਾ ਨਾਂ ਬਦਲ ਦੇਈਂ। ਜਿਹੜੀਆਂ ਤੇਰੇ ਅੰਦਰ ਵੀ ਕੋਈ ਦੁਸ਼ਟ ਦੀਆਂ ਤਾਕਤਾਂ ਹੋਣਗੀਆਂ, ਉਹ ਵੀ ਨਿਕਲਣਗੀਆਂ, ਚੀਕਾਂ ਮਾਰ-ਮਾਰ ਨਿਕਲਣਗੀਆਂ। ਜਿਹਨੂੰ ਤੁਸੀਂ ਪਖੰਡਵਾਦ ਦੱਸਦੇ ਨਾ ਵੀ ਇਹ ਚੀਕਾਂ ਮਰਵਾਉਂਦੇ ਆ, ਉਹ ਭਾਈ ਉਹ ਦੁਸ਼ਟ ਆਤਮਾਵਾਂ ਨਿਕਲਦੀਆਂ ਨੇ, ਚੀਕਾਂ ਮਾਰ-ਮਾਰ ਕੇ ਰੋਲਾ ਪਾਉਂਦੀਆਂ ਕਿ ਅਸੀਂ ਕਿੱਥੇ ਆ ਗਏ, ਅਸੀਂ ਤਾਂ ਦਰ-ਦਰ ਗਏ ਸੀ, ਕਿਸੇ ਨੇ ਕੱਢਿਆ ਨਹੀਂ, ਇੱਥੇ ਆ ਕੇ ਦੁਸ਼ਟ ਆਤਮਾਵਾਂ ਨਿਕਲ ਗਈਆਂ, ਅਸੀਂ ਕੱਢਦੇ ਆ। ਤੂੰ ਗੱਲਾਂ ਕਰਦਾ ਅਪੋਸਟਲ ਅੰਕੁਰ ਨਰੂਲਾ ਜੀ ਦੇ ਨਾਲ ਗੱਲ ਕਰਨ ਦੀ, ਡਿਬੇਟ ਕਰਨ ਦੀ, ਤੇਰਾ ਲੈਵਲ ਹੈ ਨਹੀਂ ਉਹਨਾਂ ਦੇ ਬਰਾਬਰ ਬੈਠਣ ਦਾ ਵੀ। ਤੂੰ ਗੱਲਾਂ ਕਰਦਾ, ਤੂੰ ਸਾਡੇ ਨਾਲ ਹੀ ਡਿਬੇਟ ਕਰ ਲੈ। ਸਾਡੇ ਕੋਲ ਹੈਗੇ ਆ ਇੰਨੇ ਇੰਟੈਲੈਕਚੁਅਲਸ, ਬੁੱਧੀਜੀਵ, ਜਿਹੜੇ ਤੈਨੂੰ ਇੱਕ ਮਿੰਟ ਦੇ ਵਿੱਚ ਤੇਰੀ ਮੱਤ ਦਾ, ਤੇਰੇ ਤੇਰੇ ਹੀ ਲੋਕਾਂ ਨੂੰ ਗਿਆਨ ਦਵਾ ਸਕਦੇ ਨੇ ਵੀ ਤੂੰ ਕਿੰਨੀ ਕੁ ਮੱਤ ਦਾ ਮਾਲਕ ਆ। ਤੂੰ ਗੱਲਾਂ ਕਰਦਾ ਤੂੰ। ਜੇ ਅਸੀਂ ਕੁਝ ਬੋਲਦੇ ਨਹੀਂ ਤਾਂ ਇਹਦਾ ਮਤਲਬ ਇਹ ਨਹੀਂ ਵੀ ਸਾਨੂੰ ਕੁਝ ਪਤਾ ਨਹੀਂ। ਅਸੀਂ ਸਿਰਫ ਚੁੱਪ ਬੈਠੇ ਸੀ ਤਾਂ ਇਸ ਗੱਲ ਤੋਂ ਬੈਠੇ ਸੀ ਕਿ ਸਾਡਾ ਜਿਹੜਾ ਭਾਈਚਾਰਾ ਆ ਉਹ ਬਣਿਆ ਰਵੇ, ਬਣਿਆ ਰਵੇ। ਪਰ ਤੇਰੇ ਵਰਗੇ ਜਿਹੜੇ ਅਖੌਤੀ ਲੀਡਰ ਨੇ, ਸ਼ਰਾਰਤੀ ਅਨਸਰ ਨੇ, ਏਜੰਸੀਆਂ ਦੇ ਬੰਦੇ ਨੇ, ਇਹ ਨਹੀਂ ਚਾਹੁੰਦੇ ਕਿ ਸਮਾਜ ਦੇ ਵਿੱਚ ਭਾਈਚਾਰਾ ਜਿਹੜਾ ਉਹ ਆਪਸੀ ਮੇਲ ਮਿਲਾਪ ਦੇ ਵਿੱਚ ਰਵੇ। ਮੈਂ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦੇਣਾ ਚਾਹੁੰਦਾ ਆ ਕਿ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਓ। ਇਹ ਨਾ ਹੋਵੇ ਕਿ ਕ੍ਰਿਸਚੀਅਨਟੀ ਦਾ ਇਤਿਹਾਸ ਫਰੋਲ ਲਿਓ। ਜਿਹਨੇ ਜਿਹਨੇ ਕ੍ਰਿਸਚੀਅਨਟੀ ਦੇ ਨਾਲ ਮੱਥਾ ਲਾਇਆ, ਉਹ ਮੂਧੇ ਮੂੰਹ ਆ ਕੇ ਡਿੱਗਿਆ ਆ। ਆ YouTube, Google ਦੇ ਉੱਤੇ ਵਿਕੀਪੀਡੀਆ ਖੋਲ ਕੇ ਸਰਚਾਂ ਕਰ ਲਓ, ਤੁਹਾਨੂੰ ਲੱਗ ਜਾਏਗਾ ਪਤਾ। ਤੁਸੀਂ ਕਹਿੰਦੇ ਹੋ ਕਿ ਅਸੀਂ ਇਹਨਾਂ ਦਾ ਸੋਧਾ ਲਾਵਾਂਗੇ, ਅਸੀਂ ਇਹ ਕਰਾਂਗੇ, ਉਹ ਕਰਾਂਗੇ। ਉਹ ਭਾਈ, ਜਿਹੜਾ ਅਸਲੀ ਗੁਰੂ ਸਿੱਖ ਦੇ ਨਾਲ ਪਿਆਰ ਕਰਨ ਵਾਲਾ ਬੰਦਾ ਆ, ਉਹ ਕਦੀ ਵੀ ਇਹੋ ਜਿਹੀ ਹੋਛੀ ਹਰਕਤ ਨਹੀਂ ਕਰਦਾ। ਤੁਸੀਂ ਐਵੇਂ ਭੋਲੇ ਭਾਲੇ ਸਿੱਖਾਂ ਨੂੰ ਵਰਗਲਾਓ ਨਾ ਆਪਣੇ ਮਗਰ। ਜੇ ਅਸੀਂ ਬੋਲਣ ਤੇ ਆਈਏ, ਫਿਰ ਤੁਹਾਡਾ ਬੇਅਦਬੀ ਵਾਲਾ ਬੁਖਾਰ ਵੀ ਤੁਹਾਡੇ ਤੇ ਚੜ੍ਹਦਾ, ਫਿਰ ਤੁਹਾਡੇ ਹਿ- ਹਿਰਦੇ ਵੀ ਵਲੂੰਧਰੇ ਜਾਂਦੇ ਆ। ਕਿਹੜੀਆਂ ਗੱਲਾਂ ਤੁਸੀਂ ਕਰਦੇ ਹੋ?